ਅੱਜ ਅਚਾਨਕ ਪਏ ਮੀਂਹ ਨੇ ਖਰੜ ਅਨਾਜ ਮੰਡੀ ਦੇ ਵਿੱਚ ਖਰੀਦ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਇਸ ਮੌਕੇ ਕੁਝ ਮਿੰਟਾਂ ਦੇ ਪਏ ਮੀਂਹ ਨੇ ਹੀ ਮੰਡੀ ਨੂੰ ਜਲ ਥਲ ਕਰ ਦਿੱਤਾ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਆੜ੍ਹਤੀਆਂ ਦੇ ਕੋਲ ਫਸਲ ਨੂੰ ਮੀਂਹ ਤੋਂ ਬਚਾਉਣ ਲਈ ਪੁਖਤਾ ਪ੍ਰਬੰਧ ਨਹੀਂ ਸਨ। ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਕਿਸਾਨ ਦੀ ਮੰਡੀ ਦੇ ਵਿੱਚ ਮੀਂਹ ਕਾਰਨ ਖਰਾਬ ਹੋਈ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ।
ਜ਼ਿਮੀਂਦਾਰ ਦੀ ਹੜ ਗਈ, ਉਹਨੂੰ ਤਾਂ ਕੁਛ ਨਹੀਂ ਮਿਲਣਾ ਹੈ, ਭਿੱਜ ਗਈ ਉਹਨੂੰ ਕੁਛ ਨਹੀਂ, ਬਰਬਾਦੀ ਤਾਂ ਕਿਸਾਨ ਦੀ ਹੋ ਰਹੀ ਹੈ। ਹੁਣ ਤਰਪਾਲਾਂ ਦੇਖ ਲਓ ਤੁਸੀਂ, ਥੋੜ ਥੋੜ ਤਰਪਾਲਾਂ ਸਾਰੀਆਂ, ਕਿਸੇ ਵੀ ਆੜ੍ਹਤੀ ਦੀ ਵੀ ਕੋਈ ਵੀ ਤਰਪਾਲ ਸਾਬਤੀ ਨਹੀਂ ਹੈ।
ਹੂੰ ਕਿ ਹੂੰ
ਤਰਪਾਲਾਂ ਨਾ ਕੁਝ ਹੈ ਜੀ। ਅੱਧੀ ਕਣਕ ਸਾਡੀ ਊਂ ਹੜ ਗਈ ਪਾਣੀ ਵਿੱਚ ਹੈ। ਬਾਪੂ ਦੀ ਕਣਕ ਸੀ ਰੋਕੀ, ਉਹ ਸਾਰੀ ਉਹ ਢੇਰੀ
ਹੂੰ
ਕੀ ਕਰੀਏ ਅਸੀਂ?
ਰੁੜ ਚੱਲੀ ਸੀ ਜੀ।
ਹੂੰ
ਨਾਲ ਲੱਗ ਕੇ ਅਸੀਂ ਜ਼ਿਮੀਂਦਾਰਾਂ ਨੇ ਸਾਰਿਆਂ ਨੇ ਉਹ ਬਹੁਤ ਔਖੀ ਢੱਕੀ ਜੀ।
ਅੱਛਾ।
ਬਹੁਤ ਮਾੜੇ ਹਾਲਤ ਹੈ ਜੀ ਮੰਡੀ ਦੇ, ਪਾਣੀ ਇੱਕ।
ਹਰ ਪਾਸੇ ਕਿਆ ਹੋਇਆ, ਮੰਡੀਆਂ 'ਚ ਪੁਖਤਾ ਪ੍ਰਬੰਧ ਕੀਤੇ ਹੋਏ ਆ, ਸਭ ਕੁਝ ਪਿਆ ਮੰਡੀਆਂ ਦੇ ਵਿੱਚ, ਪਰ ਇਹ ਆੜ੍ਹਤੀਆਂ ਕੋਲ ਕੁਝ ਵੀ ਹੈ ਨਹੀਂ।
ਹੂੰ
ਇਹ ਆੜ੍ਹਤੀਆਂ ਕੋਲ ਕੋਈ ਇਹੋ ਜਿਹੀ ਚੀਜ਼ ਵੀ ਹੈ ਨਹੀਂ ਜੀ ਜ਼ਿਮੀਂਦਾਰ ਕਣਕ ਢੱਕ ਦੇਵੇ। ਜਿਹੜੀ ਵਿਕੀ ਉਹ ਤਾਂ ਹੈਗੀ ਆੜ੍ਹਤੀਆਂ ਆੜ੍ਹਤੀਆਂ ਦੀ, ਜਿਹੜੀ ਨਹੀਂ ਵਿਕੀ ਉਹ ਹੈਗੀ ਆ ਜ਼ਿਮੀਂਦਾਰਾਂ ਦੀ।
ਸਰਬਜੀਤ ਸਿੰਘ ਹੈ ਜੀ।
ਅੱਜ ਪਹਿਲੀ ਬਰਸਾਤ ਪਈ ਹੈ ਤੇ ਕਣਕ ਲੈ ਕੇ ਆਏ ਤੇ ਮੰਡੀ 'ਚ ਖਰੜ?
ਹਾਂਜੀ, ਸਵੇਰੇ ਲੈ ਕੇ ਆਏ ਸੀ ਜੀ।
ਹਾਂ।
ਥੋੜ੍ਹੀ ਜਿਹੀ ਰਹਿ ਗਈ, ਪਿੱਛੋਂ ਇੱਕਦਮ ਬਾਰਿਸ਼ ਆਈ ਜੀ। ਨਾ ਤਾਂ ਇੱਥੇ ਤਰਪਾਲਾਂ ਨਾ ਕੁਝ ਹੈ ਜੀ।
ਹੂੰ
ਅੱਧੀ ਕਣਕ ਸਾਡੀ ਊਂ ਹੜ ਗਈ ਪਾਣੀ ਵਿੱਚ ਹੈ। ਬਾਪੂ ਦੀ ਕਣਕ ਸੀ ਰੋਕੀ, ਉਹ ਸਾਰੀ ਉਹ ਢੇਰੀ
ਹੂੰ
ਕੀ ਕਰੀਏ ਅਸੀਂ?
ਰੁੜ ਚੱਲੀ ਸੀ ਜੀ।
ਹੂੰ
ਨਾਲ ਲੱਗ ਕੇ ਅਸੀਂ ਜ਼ਿਮੀਂਦਾਰਾਂ ਨੇ ਸਾਰਿਆਂ ਨੇ ਉਹ ਬਹੁਤ ਔਖੀ ਢੱਕੀ ਜੀ।
ਅੱਛਾ।
ਬਹੁਤ ਮਾੜੇ ਹਾਲਤ ਹੈ ਜੀ ਮੰਡੀ ਦੇ, ਪਾਣੀ ਇੱਕ ਸਾਈਡ ਨੂੰ ਆ ਜਾਂਦਾ ਸਾਰਾ।
ਅੱਛਾ, ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਐ ਜੀ, ਮਾੜਾ ਮੋਟਾ ਮੰਡੀ ਦਾ ਵੀ ਸੁਧਾਰ ਹੋਣਾ ਚਾਹੀਦਾ ਜੀ।
ਹੂੰ
ਇਹਦੀ ਢਾਲ ਇੱਕ ਸਾਈਡ ਨੂੰ ਹੈ ਜੀ, ਸਾਰੀ ਪਾਣੀ ਇੱਕ ਤਰਫ ਹੀ ਜਾਂਦਾ ਜੀ, ਨਾਲੇ ਵੜਾ ਲੈ ਜਾਂਦਾ ਕਣਕ। ਦੇਖ ਲਓ ਤੁਸੀਂ ਆਪਣੇ ਪਿੱਛੇ, ਸਾਰੀ ਅੱਧੀ ਕਣਕ ਪਾਣੀ ਨਾਲ ਲੈ ਜਾਂਦਾ ਜੀ।
ਕੋਈ ਤਰਪਾਲਾਂ ਨਹੀਂ ਨਾ ਵਾ।
ਕੋਈ ਸਿਸਟਮ ਨਹੀਂ ਜੀ, ਕੋਈ ਸੁਧਾਰ ਨਹੀਂ ਮੰਡੀ ਦੇ, ਨਾ ਕੋਈ ਤਰਪਾਲਾਂ ਇਹਨਾਂ ਕੋਲ। ਇਹ ਆਪਣਾ ਸਮਾਨ ਸਾਨੂੰ ਆਪ ਢੱਕਣਾ ਪੈਂਦਾ ਜੀ ਨਾਲ ਲੱਗ ਕੇ। ਬਹੁਤ ਮਾੜੇ ਹਾਲਤ ਹੈ ਜੀ।
ਬਜਹੇੜੀ।
ਕਿਆ ਕਿੰਨੀ ਕਣਕ ਭਿੱਜ ਗਈ ਜੀ?
ਕਣਕ ਹੋ ਗਈ ਤੀਹ ਕੁਇੰਟਲ ਦਾ ਗੇੜ ਜੀ ਆਹ।
ਅੱਛਾ, ਕਿੰਨੇ ਕੁ ਵਜੇ ਮਤਲਬ ਕਿਆ ਹੋਇਆ ਹੈ ਜੀ ਪਾਣੀ ਕਰਕੇ?
ਇਹ ਬਸ ਸੁਕਾਈ ਦੀ ਜੀ ਕਣਕ, ਸੁਕਾਈ ਪਾ ਕੇ ਜਦ ਭਰਨ ਲੱਗੇ ਢੇਰੀਆਂ, ਇੱਕੇ ਲੱਖ ਮੀਂਹ ਆ ਗਿਆ।
ਹਾਂ। ਬੋਲੀ ਹੋ ਗਈ ਹੈ ਜੀ?
ਬੋਲੀ ਤਾਂ ਹੋ ਗਈ ਸੀ ਜੀ, ਇੱਕੇ ਲੱਖ ਮੀਂਹ ਆ ਗਿਆ, ਮੀਂਹ ਆਏ ਤੇ ਬਰਬਰਾ ਵਿੱਚੇ ਭਰਾਈ ਹੈ ਜੀ।
ਅੱਛਾ।
ਦੇਖੋ ਜੀ, ਬਾਰਿਸ਼ ਬੇਵਕਤੀ ਹੋਈ ਹੈ ਬਿਲਕੁਲ। ਅਸੀਂ ਤਾਂ ਸੈਕਟਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸੈਕਟਰੀ ਸਾਹਿਬ ਨੂੰ ਹਦਾਇਤ ਕਰਨੀ ਚਾਹੀਦੀ ਸੀ ਆੜ੍ਹਤੀਆਂ ਨੂੰ ਵੀ ਇਹਨਾਂ ਕੋਲ ਤਰਪਾਲਾਂ ਹੋਣੀਆਂ ਚਾਹੀਦੀਆਂ। ਆਹ ਕਣਕ ਜਿਹੜੇ ਜ਼ਿਮੀਂਦਾਰ ਦੀ ਹੜ ਗਈ, ਉਹਨੂੰ ਤਾਂ ਕੁਛ ਨਹੀਂ ਮਿਲਣਾ ਹੈ, ਭਿੱਜ ਗਈ ਉਹਨੂੰ ਕੁਛ ਨਹੀਂ, ਬਰਬਾਦੀ ਤਾਂ ਕਿਸਾਨ ਦੀ ਹੋ ਰਹੀ ਹੈ। ਹੁਣ ਤਰਪਾਲਾਂ ਦੇਖ ਲਓ ਤੁਸੀਂ, ਥੋੜ ਥੋੜ ਤਰਪਾਲਾਂ ਸਾਰੀਆਂ, ਕਿਸੇ ਵੀ ਆੜ੍ਹਤੀ ਦੀ ਵੀ ਕੋਈ ਵੀ ਤਰਪਾਲ ਸਾਬਤੀ ਨਹੀਂ ਹੈ, ਸਾਰੀ ਮੰਡੀ 'ਮਾ।
ਹੂੰ ਕਿੰਨੀ ਕੁ ਜਿਹੜੀ ਮੀਂਹ ਦੇ ਵਿੱਚ ਕਿੰਨੀ ਕੁ ਕਣਕ ਖੜੀ ਹੈ ਜੀ?
ਉਹ ਤਾਂ ਜੀ ਹੁਣ ਜਦ ਥੱਲੇ ਗਟਰ ਮਾ ਗਿਰ ਗਈ, ਉਹਦਾ ਅਨੁਮਾਨ ਨਹੀਂ ਲਾ ਸਕਦੇ। ਹੜ ਗਈ ਜਿਹਦੀ, ਚਾਹੇ ਪੰਜ ਸੱਤ ਬੋਰੀਆਂ ਢੇਰੀ ਪਰ ਤੇ ਹੜੀਆਂ, ਨੁਕਸਾਨ ਤਾਂ ਹੋਇਆ ਹੀ ਹੈ ਜੀ।
ਹੂੰ
ਇਹ ਸੈਕਟਰੀ ਸਾਹਿਬ ਨੂੰ ਪਹਿਲਾਂ ਹਦਾਇਤ ਕਰਨੀ ਚਾਹੀਦੀ ਹੈ ਵੀ ਬੋਰੀਆਂ ਸਾਰੇ ਆੜ੍ਹਤੀਆਂ ਦੀਆਂ ਤਰਪਾਲਾਂ ਚੈੱਕ ਕਰੇ ਵੀ ਤਰਪਾਲਾਂ ਵਧੀਆ ਹੈ। ਫੋਰਮੈਲਟੀ ਕਰੀ ਜਾਂਦੇ ਵੀ ਤਰਪਾਲਾਂ ਹੈਗੀਆਂ, ਤਰਪਾਲਾਂ ਹੈਗੀਆਂ, ਪਾਟੀਆਂ ਵੀ ਦੇਖ ਲਓ। ਹੁਣ ਤੁਸੀਂ ਸਾਡੇ ਸਾਹਮਣੇ ਕਿਸੇ ਆੜ੍ਹਤੀ ਦੀ ਚੰਗੀ ਤਰਪਾਲ ਹੋਵੇ, ਤੁਸੀਂ ਦੇਖ ਲਓ।
ਪ੍ਰਧਾਨ, ਜਿਹੜਾ ਪਿੰਡ ਆਹ ਮੀਂਹ ਪਿਆ, ਜਿਹੜਾ ਕਣਕ ਇਸ ਟਾਈਮ ਖੜੀਆਂ ਬੱਜੇ, ਉਹਨਾਂ ਦਾ ਕਿੰਨਾ ਕੁ ਨੁਕਸਾਨ ਪਿੰਡਾਂ ਦੇ ਵਿੱਚ ਹੈ ਜੀ?
ਦੇਖੋ ਜੀ, ਜੇ ਔਲੇ ਕੜਕੜਾ ਨਾ ਪਵੇ, ਸੁੱਖ ਸਾਂਦ ਦੀ ਬਾਰਿਸ਼ ਹੋ ਜਾਵੇ, ਖੜੀ ਕਣਕ ਦਾ ਕੁਛ ਨਹੀਂ ਵਿਗੜਦਾ। ਨੁਕਸਾਨ ਤਾਂ ਹੁੰਦਾ ਸਾਨੂੰ ਮੰਡੀ ਵਿੱਚ ਆ ਕੇ।
ਹੂੰ।
ਜਦ ਇੱਥੇ ਤਰਪਾਲ ਨਹੀਂ ਹੁੰਦੀ, ਅਸੀਂ ਘਰ ਤੇ ਵੀ ਉਰੇ ਆ ਜਾਂਦੇ, ਸਾਡੇ ਕੋਲ ਵੀ ਕੋਈ ਪੱਲੀ ਨਹੀਂ ਹੁੰਦੀ, ਅਸੀਂ ਆੜ੍ਹਤੀ ਦੇ ਸਹਾਰੇ ਆ ਜਾਂਦੇ, ਉਰੇ ਨੁਕਸਾਨ ਹੁੰਦਾ।
ਹੂੰ। ਤੁਹਾਡਾ ਕਹਿਣੇ ਦਾ ਮਤਲਬ ਕਿ ਆੜ੍ਹਤੀਆਂ ਦੀ ਬੇਗੌਰੀ ਦੇ ਕਾਰਨ ਅੱਜ ਨੁਕਸਾਨ ਹੋਇਆ।
ਨੁਕਸਾਨ ਬੇਗੌਰੀ ਕਰਕੇ ਹੀ ਹੈ। ਜੇ ਇਹਨਾਂ ਕੋਲ ਤਰਪਾਲਾਂ ਹੁੰਦੀਆਂ, ਪਹਿਲਾਂ ਢੱਕ ਲੈਂਦੇ। ਚਾਣਚੱਕ ਮੀਂਹ, ਸਵੇਰ ਦੀ ਮੌਸਮ ਬਣੀ ਵੀ ਉਹ ਤੀ, ਚਾਣਚੱਕ ਬਾਰਿਸ਼ ਆ ਗਈ ਜ਼ਿਆਦਾ, ਇਹਨਾਂ ਨੇ ਤਰਪਾਲਾਂ ਨਹੀਂ ਦਿੱਤੀਆਂ, ਤਰਪਾਲਾਂ ਫਟੀਆਂ ਵੀਆਂ।
ਹੂੰ।
ਇਹਨਾਂ ਨੂੰ ਪਹਿਲਾਂ ਕਾਬੂ ਕਰਨਾ ਚਾਹੀਦਾ ਤਾ।
ਕਿ ਹੁਣ ਮੰਗ ਕੀ ਕਰਦੇ ਹੋ ਜੀ?
ਅਸੀਂ ਤਾਂ ਮੰਗ ਕਰਦੇ ਵੀ ਕਿਸਾਨ ਨੂੰ ਮੁਆਵਜ਼ਾ ਮਿ- ਦੇਣਾ ਚਾਹੀਦਾ, ਚਾਹੇ ਆੜ੍ਹਤੀ ਦੇਵੇ, ਚਾਹੇ ਮਾਰਕੀਟ ਕਮੇਟੀ ਦੇਵੇ।
ਹਾਂ।
ਇਹਨਾਂ ਨੇ ਹੀ ਦੋਹਾਂ ਨੇ ਨੁਕਸਾਨ ਕਰਿਆ, ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਹੂੰ।
ਜਿਹੜੇ ਦੀਆਂ ਦਸ ਬੋਰੀਆਂ ਹੜ ਗਈਆਂ ਕਿਸਾਨ ਦੀਆਂ, ਨੁਕਸਾਨ ਤਾਂ ਕਿਸਾਨ ਦਾ।
ਜਿਹੜੀ ਪ੍ਰਧਾਨ ਜੀ ਕਣਕ ਵਿਕ ਚੁੱਕੀ, ਉਹਦੇ ਤਾਂ ਆੜ੍ਹਤੀ ਜ਼ਿੰਮੇਵਾਰ ਹੈ, ਜਿਹਨੇ ਖਰੀਦ ਲਈ ਹੈ, ਤੇ ਕਿਸਾਨ ਦਾ ਕੀ ਉਹਦੇ ਚ? ਜਿਹੜੀ ਵਿਕ ਚੁੱਕੀ ਹੈ ਕਣਕ।
ਨਹੀਂ, ਜਿਹੜੀ ਖਰੀਦੀ ਗਈ, ਦੇਖੋ ਆ ਆ ਖਰੀਦੀ ਗਈ, ਇਹਦੇ ਮੈਂ ਕਿਸੇ ਕਿਸਾਨ ਦਾ ਉਹ ਨਹੀਂ ਹੈ, ਇਹਦੇ ਮੈਂ ਜ਼ਿੰਮੇਵਾਰ ਆੜ੍ਹਤੀ ਹੈ।
ਹੂੰ, ਠੀਕ ਹੈ ਜੀ।
ਜਿਹੜੀ ਬੋਰੀ ਮਾ ਪੈ ਗਈ, ਉਹਦੇ ਮੈਂ ਜ਼ਿੰਮੇਵਾਰ ਆੜ੍ਹਤੀ ਹੈ ਜਾਂ ਕੋਈ ਵੀ ਕਮੇਟੀ ਹੈ ਜਿਨ੍ਹਾਂ ਨੇ ਮਾਰਕਫੈੱਡ ਨੇ ਲੱਤਾ, ਏਜੰਸੀ ਕਿਸੇ ਕਿਸੇ ਨੇ ਵੀ ਲੱਤੀ ਹੈ, ਉਹ ਜ਼ਿੰਮੇਵਾਰ ਹੈ ਇਹਦੇ।
ਬੋਲਣਾ ਤੁਸੀਂ ਬੋਲਣਾ ਠੀਕ ਠੀਕ ਤੁਸੀਂ ਬੋਲਣਾ।
ਸਿਰਫ ਜੇ ਨੰਗੀ ਤੇ।
ਮੇਰੀ ਇੱਕ ਬੇਨਤੀ ਹੈ ਜੀ, ਦੇਖੋ ਸਰਕਾਰਾਂ ਨੇ ਹਰ ਪਾਸੇ ਕਿਆ ਹੋਇਆ, ਮੰਡੀਆਂ 'ਚ ਪੁਖਤਾ ਪ੍ਰਬੰਧ ਕੀਤੇ ਹੋਏ ਆ, ਸਭ ਕੁਝ ਪਿਆ ਮੰਡੀਆਂ ਦੇ ਵਿੱਚ, ਪਰ ਇਹ ਆੜ੍ਹਤੀਆਂ ਕੋਲ ਕੁਝ ਵੀ ਹੈ ਨਹੀਂ।
ਹੂੰ।
ਇਹ ਆੜ੍ਹਤੀਆਂ ਕੋਲ ਕੋਈ ਇਹੋ ਜਿਹੀ ਚੀਜ਼ ਵੀ ਹੈ ਨਹੀਂ ਅਸੀਂ ਜ਼ਿਮੀਂਦਾਰ ਕਣਕ ਢੱਕ ਦੇਵੇ। ਜਿਹੜੀ ਵਿਕੀ ਉਹ ਤਾਂ ਹੈਗੀ ਆ ਆੜ੍ਹਤੀਆਂ ਆੜ੍ਹਤੀਆਂ ਦੀ, ਜਿਹੜੀ ਨਹੀਂ ਵਿਕੀ ਉਹ ਹੈਗੀ ਆ ਜ਼ਿਮੀਂਦਾਰਾਂ ਦੀ।
ਹੂੰ।
ਆਹ ਤੁਹਾਡੇ ਸਾਹਮਣੇ ਪਈ ਆ, ਕੋਈ ਗਟਰਾਂ 'ਚ ਪੈ ਗਈ ਆ।
ਹੂੰ।
ਤੇ ਸਰਕਾਰਾਂ ਬਣਾਉਣੀਆਂ ਮੂਰਖ ਕਿਸਾਨਾਂ ਨੂੰ, ਉਧਰੋਂ ਜ਼ਿਆਦਾ ਮੂਰਖ ਆੜ੍ਹਤੀ ਬਣਾਉਣ ਲੱਗੇ ਹੋਇਆ ਕਿਸਾਨਾਂ ਨੂੰ।
ਹੂੰ।
ਦੇਖੋ ਅਸੀਂ ਕਿੱਧਰ ਜਾਵਾਂਗੇ, ਸਾਡੇ ਬਾਰੇ ਕਿਆ ਅੱਗੇ ਰਸਤਾ ਹੈਗਾ ਜਾਣ ਵਾਸਤੇ? ਵੀ ਅਸੀਂ ਧਰਨੇ ਲਾਉਂਦੇ ਹਾਂ, ਫਿਰ ਸਾਨੂੰ ਕਹਿੰਦੇ ਆ ਕਿਸਾਨ ਧਰਨੇ ਲਾਉਂਦੇ ਆ। ਆਹ ਕਿਸਾਨ ਦਾ ਪਹਿਲੀ ਫਸਲ 'ਚ ਮਰ ਗਿਆ, ਹਲੇ ਛੇ ਮਹੀਨੇ ਦੀ ਫਸਲ ਪਾਈ ਹੋਈ ਆ, ਪਹਿਲੀ ਵਾਰ ਸਾਡਾ ਨੁਕਸਾਨ ਹੋ ਗਿਆ, ਅੱਗੇ ਹਲੇ ਕਿਆ ਹੋਣਾ ਉਹ ਸਾਨੂੰ ਪਤਾ ਕੁਝ ਨਹੀਂ ਹੈਗਾ। ਅਸੀਂ ਬੇਨਤੀ ਕਰਦੇ ਆ ਭਗਵੰਤ ਮਾਨ ਸਰਕਾਰ ਨੂੰ, ਖੇਤੀਬਾੜੀ ਮੰਤਰੀ ਨੂੰ ਵੀ ਜੇ ਤੁਸੀਂ ਕਿਸਾਨਾਂ ਵੱਲ ਧਿਆਨ ਦਿਓਗੇ ਤਾਂ ਕਿਸਾਨ ਤੁਹਾਡੇ ਵੱਲ ਧਿਆਨ ਦੇਣਗੇ, ਨਹੀਂ ਕਿਸਾਨਾਂ ਵੱਲ ਧਿਆਨ ਦਿਓਗੇ ਤੇ ਆਉਣ ਵਾਲੇ ਸਮੇਂ ਤੁਹਾਡਾ ਨੁਕਸਾਨ ਹੋਊਗਾ। ਅੱਜ ਦਾ ਮੰਡੀਆਂ ਦਾ ਨੁਕਸਾਨ ਕਿਸਾਨਾਂ ਦਾ ਹੋਇਆ, ਇੱਦਾਂ ਹੀ ਤੁਹਾਡਾ ਨੁਕਸਾਨ ਆਉਣ ਸਮੇਂ 'ਚ ਹੋਊਗਾ, ਤੁਹਾਡਾ ਨੁਕਸਾਨ ਰੱਦ ਹੋਊ।
ਜਿਹੜਾ ਅੱਜ ਦੀ ਬਾਰਿਸ਼ ਹੈ, ਤੁਸੀਂ ਦੇਖਿਓ ਵੀ ਤਰਪਾਲਾਂ ਪਾਟੀਆਂ ਵੀ ਸਾਰੀਆਂ, ਕਣਕ ਭਿੱਜੀ। ਕਿਸਾਨ ਦੋ ਤਿੰਨ ਦਿਨ ਤੋਂ ਮੰਡੀ 'ਚ ਸੁਕਾ ਰਿਹਾ ਤੇ ਕਣਕ ਉਹ ਸਾਰੀ ਮਿੰਟਾਂ 'ਚ ਕਣਕ ਖਰਾਬ ਹੋ ਗਈ। ਉਹ ਤੁਹਾਡੇ ਸਾਹਮਣੇ ਕੁਛ ਤਾਂ ਹੜ ਗਈ ਸੜਕ 'ਚ, ਆਹ ਵੀ ਕਿਸਾਨ ਦਾ ਨੁਕਸਾਨ ਹੋ ਗਿਆ।
ਹੂੰ। ਹੂੰ।
ਆਹ ਸਾਹਮਣੇ ਟੀਨਾਂ ਦੇ ਪੰਤਾਲੇ ਦੇਖ ਲਓ, ਸਾਰੇ ਬੰਦ ਪਏ ਆ। ਆਹ ਸਾਰਾ ਪਾਣੀ ਉੱਪਰ ਗਿਆ ਕਣਕ ਦੇ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੂੰ।
ਅਸੀਂ ਤਾਂ ਇਹੀ ਮੰਗ ਕਰਦੇ ਵੀ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਸਰਕਾਰ ਭਰਪਾਈ ਕਰੇ ਜਾਂ ਮਾਰਕੀਟ ਕਮੇਟੀ ਇਹਦੀ ਭਰਪਾਈ ਕਰੇ।
ਕਹਿੰਦੇ ਆੜਤੀਆਂ ਦੀ ਬੇਗੌਰੀ ਕਰਨ, ਆੜਤੀਆਂ ਕੋਲ ਤਰਪਾਲਾਂ ਦਾ ਪੁਖਤਾ ਪ੍ਰਬੰਧ ਨਹੀਂ ਦਾ, ਜਿਹਦੇ ਕਰਕੇ ਆਹ ਅੱਜ ਜਿਹੜਾ ਨੁਕਸਾਨ ਹੋਇਆ।
ਆੜ੍ਹਤੀਆਂ ਨੇ ਤਰਪਾਲਾਂ ਜਿਹੜੀਆਂ ਪਾਟੀਆਂ ਵੀ ਤੇ ਜਿਹੜਾ ਪਾਣੀ ਮਾੜਾ ਮੋਟਾ ਬਾਹਰ ਗਿਰਦਾ ਪਾਟੀਆਂ ਕਰਕੇ ਉਹ ਵੀ ਵਿੱਚੇ ਪੈ ਗਿਆ।
ਹੂੰ।
ਗੌਰਮੈਂਟ ਦਾ ਵੀ ਨੁਕਸਾਨ ਹੋਇਆ। ਆੜ੍ਹਤੀਆਂ ਨੂੰ ਚਾਹੀਦਾ ਤਾਂ ਪਹਿਲੇ ਮੀਂਹ ਦਾ ਬੱਦਲ ਦਾ ਪੰਜ ਛੇ ਦਿਨ ਦਾ ਫਿਰਦਾ ਤਾਂ ਵੀ ਹੁਣ ਪਿਆ, ਹੁਣ ਪਿਆ, ਇੱਕ ਅਚਨਚੇਤ ਵੀ ਮੀਂਹ ਨਹੀਂ ਆਇਆ। ਇਹਨਾਂ ਕੋਲ ਕੋਈ ਪ੍ਰਬੰਧ ਨਹੀਂ ਹੈਗਾ। ਇਹ ਸਾਰਾ ਸਿਸਟਮ ਆੜ੍ਹਤੀ ਜ਼ਿੰਮੇਦਾਰ ਹੈ ਇਹਦੇ, ਨਾਲੇ ਉਹ ਫੈਕਟਰੀਆਂ ਨੂੰ ਜ਼ਿੰਮੇਦਾਰੀ ਹੈ।
ਇਹ ਇਹ ਕਣਕ ਇੱਧਰ ਵੀ ਦੇਖ ਲਓ ਜੀ।
क्या आपकी त्वचा भी रोजाना की धूल, मिट्टी और केमिकल्स से थक चुकी है? तो अब वक्त है बदलाव का, गौ रतन नीम साबुन के साथ। हंड्रेड परसेंट हैंडमेड और हंड्रेड परसेंट नेचुरल इंग्रेडिएंट्स से बना ये साबुन दे आपके चेहरे को प्राकृतिक निखार। नीम की शक्ति से करें बैक्टीरिया का सफाया और पाएं एकदम फ्रेश और ग्लोइंग स्किन। गौ रतन नीम सोप आज ही इस्तेमाल करें और फर्क खुद महसूस करें।